Rwalsar Sahib ਚ ਇੱਥੇ ਚਿੜੀਆ ਘਰ ਵੀ ਆ ਇੱਥੇ। ਦੇਖੋ ਭਾਲੂ ਸਿਆਣਾ ਹੋਇਆ ਵਿਚਾਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਕੱਲ੍ਹ ਦੇ ਆਏ ਹੋਏ ਹਾਂ ਰਵਾਲਸਰ ਸਾਹਿਬ, ਤੇ ਹੁਣੇ ਹੀ ਸਵੇਰੇ ਆਏ ਸੀਗੇ ਇੱਧਰ ਨੂੰ ਬਾਬਿਆਂ ਦੀ ਸੇਵਾ ਕਰਨ, ਬਰਤਨਾਂ ਜੂਠੇ ਬਰਤਨਾਂ ਦੀ ਸੇਵਾ ਕਰਕੇ ਘੰਟਾ ਡੇਢ ਘੰਟਾ ਲਾ ਕੇ ਤਾਂ ਹੁਣ ਤੁਹਾਨੂੰ ਆਪਾਂ ਜਾ ਕੇ ਦਿਖਾਉਂਦੇ ਹਾਂ। ਇੱਥੇ ਜ਼ੂ ਬਣਿਆ ਇੱਕ ਤੇ ਚਿੜੀਆ ਘਰ, ਉਹ ਜਾ ਕੇ ਆਪਾਂ ਦੇਖਦੇ ਹਾਂ ਹੁਣ। ਲੋ ਜੀ, ਆਪਾਂ ਰਵਾਲਸਰ ਸਾਹਿਬ ਤੋਂ ਚਾਲੇ ਪਾ ਕੇ ਇੱਥੋਂ ਦੋ ਕੁ ਮਿੰਟ ਦਾ ਰਸਤਾ ਆ, ਆਪਾਂ ਚਿੜੀਆ ਘਰ ਦੇਖਦੇ ਹਾਂ ਜਾ ਕੇ। ਹੂੰ ਉਹ ਸਾਹਮਣੇ ਬਣਿਆ ਹੈ।
ਵੀਹ ਰੁਪਏ ਇੱਕ ਜਾਣੇ ਦੀ ਟਿਕਟ।
ਟਿਕਟ ਦਾ ਕੋਈ ਨਾ, ਭਾਵੇਂ ਪੰਜਾਹ ਹੋਵੇ, ਪਰ ਵਧੀਆ ਹੋਣ ਚੀਜ਼ਾਂ ਅੰਦਰ।
ਮੈਨੂੰ ਸ਼ੇਰ ਮਿਲ ਜਵੇ ਦੇਖਣ ਨੂੰ।
ਹੂੰ ਸ਼ੇਰ ਤੇ ਸ਼ੇਰ ਤੈਨੂੰ ਸੁਣਾਈ ਦੇਣਾ ਇੱਥੇ।
ਮੇਰਾ ਜੀਵਨ ਮੇਰਾ ਜੀਵਨ ਮੇਰਾ ਜੀਵਨ ਸਫਲ ਆ।
ਹੂੰ ਇਹ ਰਵਾਲਸਰ ਸਾਹਿਬ ਚਿੜੀਆ ਘਰ ਆ ਇੱਥੇ, ਇਹ ਵੀ ਦਿਖਾਉਣੇ ਤੁਹਾਨੂੰ ਅੰਦਰ ਜਾ ਕੇ।
ਟਿਕਟ ਟਿਕਟ ਯਹਾਂ ਸੇ ਲੇਤੇ ਹੈਂ।
ਵਾਟਰ ਕੂਲਰ ਤੋਂ ਭਰ ਲਓ ਪਾਣੀ ਠੰਡਾ, ਇੱਥੇ ਬੋਤਲ ਵੀ ਨਹੀਂ ਮਿਲਣੀ ਕੋਈ।
ਇਹ ਤਾਂ ਬਸ ਪਾਣੀ ਭਰਨ ਲੈ ਲਓ ਟਿਕਟ ਜੀਤੂ। ਡੈਡੀ ਕਹਿੰਦਾ
ਆ ਜਾਓ ਆ ਜਾਓ, ਭਰਿਆ ਨਹੀਂ ਤੇ ਭਰ ਲਾ ਭਰ ਲਾ ਭਰ ਲਾ
ਡਾੜੀਆਂ ਆ ਬਹੁਤ ਸਾਰੀਆਂ। ਚੱਲ ਮੈਂ ਚੱਲਦੀ ਨਾਲ।
ਚੰਦਰ, ਭਰ ਦੇ ਤੂੰ।
ਇੱਧਰ ਭਾਲੂ ਆ। ਬੱਚਾ ਨਿੱਕਾ ਜਿਹਾ ਭਾਲੂ ਆ, ਉਹ ਵੱਡਾ ਹੈ ਪਰੇ। ਆ ਨਿੱਕਾ ਜਿਹਾ ਖੇਡਣ ਲੱਗਾ, ਨਿੱਕਾ ਜਿਹਾ।
ਭਾਲੂ।
ਹੂੰ, ਬੱਚਾ।
ਉਹ ਭਾਲੂ ਹੈ ਨੀਗਾ, ਉਹ ਦੇਖ ਲਓ ਭਾਲਾ ਜੀ।
ਓਏ ਕੂਰ ਕੂਰ ਏ ਕੁੱਤਾ ਅੜਾ, ਬਕਵਾਸ ਨਾ ਕਰਿਆ ਕਰੋ। ਸਤਾਈ ਦਾ ਨਹੀਂ ਹੁੰਦਾ ਉਹਨਾਂ ਨੂੰ ਕਦੇ।
ਇਹ ਬੱਚਾ ਕਿ ਵੱਡਾ ਹੀ ਆ?
ਉਹ ਬੱਚਾ ਉਹਦੇ ਪਰੇ ਦੇਖ, ਉਹਦੇ ਪਰਲੀ ਸਾਈਡ।
ਬੱਚਾ ਕਿੱਥੇ ਆ?
ਹਾਂ ਤੇ ਆ ਗਿਆ ਬਾਹਰ, ਬਾਹਰ ਆ ਗਿਆ ਬੱਚਾ। ਆਹ ਦੇ, ਆਹ ਦੇ ਹਲਤਾਂ ਕਰਦਾ, ਦੇਖੀ ਦੇਖੀ ਹਲਤਾਂ।
ਬਾਲ ਵੀ ਦਿੱਤੀ ਆ। ਅਰਜਨ, ਬੋਤਲ ਫੜ।
ਉਹਨੇ ਕਮਰੇ 'ਚ ਦੇਖ ਲਓ।
ਜਿਹੜੀ ਮਰਜ਼ੀ ਅੱਡਾ।
ਵੱਡਾ ਹੈ ਇਹ।
ਡੈਡੀ ਆ ਡੈਡੀ।
ਪਾਣੀ 'ਚ ਬੈਠਾ ਯਾਰ, ਪਾਣੀ ਭਰਨ ਵਾਲਾ ਆਇਆ, ਉਹਨਾਂ ਨੂੰ ਕਹਿ ਕੇ ਜਾਣਾ।
ਮੇਰਾ ਡੈਡੀ ਆ।
ਕਹਿਣਾ ਪਾਣੀ ਭਰ ਦੋ ਉਹ 'ਚ।
ਗਰਮੀ ਮੰਨਦਾ ਹਨਾ।
ਮੇਰਾ ਡੈਡੀ ਆ।
ਗਰਮੀ ਮੰਨ ਰਿਹਾ।
ਮੇਰਾ ਡੈਡੀ ਆ ਮੇਰਾ।
ਓਏ, ਇਹ ਆ ਸਭ ਤੋਂ ਵੱਡਾ ਭਾਲੂ।
ਉਹ ਫੋਟੋਆਂ ਕਰਾਉਣ ਸਿੱਧਾ ਆਇਆ, ਕਹਿੰਦਾ।
ਇਹ ਕਹਿੰਦੀ ਉੱਥੇ ਬੇਬੀ ਤੇ ਮੰਮੀ ਭਾਲੂ ਆ, ਪਾਪਾ ਭਾਲੂ ਕਿੱਥੇ ਗਿਆ? ਪਾਪਾ ਭਾਲੂ ਪੋਜ਼ ਬਣਾ ਕੇ।
ਪਰਾਠੇ ਤੇ ਕਿੱਥੇ ਜਾਣਾ?
ਪ੍ਰੈਕਟਿਸ ਕੀਤੀ ਆ। ਰੁਕ। ਆ ਗਿਆ ਸੀ ਮੋਰੇ ਕੌਣ ਭਾਲੂ।
ਉੱਤੇ ਬੰਦ ਕਰ। ਗਰਮੀ ਲੱਗਦੀ ਆ।
ਆਹੋ, ਮੈਂ ਤਾਂ ਫਿਰ ਕੀ ਹੋ ਗਿਆ, ਵਧੀਆ।
ਮੈਂ ਥੋੜਾ ਠੰਡਾ ਠੰਡਾ ਜਿਹਾ ਤਾਂ ਹਨਾ। ਅਰਜਨ ਰੁਕੀ, ਇੱਕ ਮਿੰਟ ਰੁਕੀ ਬਸ ਅਰਜਨ।
ਮੰਮੀ ਉਹਦੀ ਬੜਾ ਵੱਡਾ ਹੀ ਅਲੱਗ ਅਲੱਗ ਪਤਾ ਨਹੀਂ ਕਾਹਤੇ ਕੀਤਾ ਹੈ।
ਹਾਂ, ਇਕੱਠੇ ਰੱਖਣਾ ਚਾਹੀਦਾ, ਪਿਆਰ ਕਰਦੇ ਹਨਾ।
ਹਾਂ।
ਹੁਣ ਪੰਛੀ ਵਾਲੇ ਜ਼ੂ ਚ ਆਓ ਉੱਧਰ।
ਹੂੰ।
ਸੋਹਣੇ ਸੋਹਣੇ ਪੰਛੀ ਇੱਧਰ।
ਇੱਧਰ ਹੀ ਆ ਪੱਖੀ ਵਾਲਾ।
ਹੈ ਨਹੀਂ ਸ਼ੇਰ, ਦਮ ਨਹੀਂ ਹੈ, ਨਹੀਂ ਸ਼ੇਰ।
ਪੱਖੀ ਵੀ ਨਹੀਂ ਹੈਗੇ।
ਪੰਛੀ ਉੜ ਗਏ।
ਸ਼ੇਰ ਦੇਖਣਾ ਇਹਨੇ ਸ਼ੇਰ।
ਸ਼ੇਰ ਨੂੰ ਤਾਂ ਸਾਡੀ ਵੀ ਬਹੁਤ ਕਾਹਲੀ ਹੋਈ ਆ ਦੇਖਣ ਨੂੰ।
ਆਪਣੀ ਸ਼ੇਰ ਨਹੀਂ ਤਾਂ ਬਾਹਰ।
ਥੋੜੇ ਹੀ ਆ ਜਾਨਵਰ, ਬਾਹਲੇ ਨਹੀਂ।